ਕਿਸਾਨੀ ਅੰਦੋਲਨ ਲਗਾਤਾਰ ਜਾਰੀ ਹੈ, ਫਿਰ ਚਾਹੇ ਉਹ ਪੰਜਾਬ ਦਾ Shambhu Border ਹੋਵੇ, ਖਨੌਰੀ ਬਾਰਡਰ ਹੋਵੇ ਜਾਂ ਫਿਰ ਡੱਬਵਾਲੀ ਬਾਰਡਰ ਹੋਵੇ। ਤਾਂ ਖਾਸ ਗੱਲ ਇਹ ਹੈ ਕਿ ਪੰਜਾਬੀਆਂ ਦਾ ਲੰਗਰ ਜਿਹੜਾ ਉਹ ਗੁਰੂ ਨਾਨਕ ਸਾਹਿਬ ਦੇ ਵੱਲੋਂ ਲਗਾਇਆ ਗਿਆ ਸੀ, ਲਗਾਤਾਰ ਜਾਰੀ ਹੈ। ਤਾਂ ਹੁਣ ਇਸ ਅੰਦੋਲਨ ਦੇ ਵਿੱਚ 2 ਦਿਨ ਜਿਹੜੇ ਉਹ ਸਥਗਿਤ ਕੀਤੇ ਗਏ ਨੇ ਔਰ ਉਸ ਦੇ ਵਿੱਚ ਵੀ ਲੰਗਰ ਜਿਹੜਾ ਉਹ ਜਾਰੀ ਹੈ। ਤਾਂ ਕਿਸਾਨ ਜਿਹੜੇ ਦੂਰ ਦਰੇਡਿਓਂ ਪਹੁੰਚਦੇ ਨੇ ਤਾਂ ਉਸ ਦੇ ਵਿੱਚ ਵੀ ਜਿਹੜਾ ਲੰਗਰ ਜਾਰੀ ਹੈ। ਔਰ ਨਾਲ ਹੀ ਜਿਸ ਤਰੀਕੇ ਦੇ ਨਾਲ ਕਹਾਵਤ ਹੈ ਕਿ ਪੰਜਾਬੀ ਜਿਹੜੇ ਜਿੱਥੇ ਵੀ ਜਾਂਦੇ ਆ ਲੰਗਰ ਲਾ ਰਹੇ ਨੇ, ਤਾਂ ਉਸੇ ਤਰੀਕੇ ਨਾਲ Shambhu Border ਦੇ ਨਜ਼ਦੀਕ ਪੈਂਦੀਆਂ ਫੈਕਟਰੀਆਂ ਦੇ ਵਿੱਚ ਜਾਂ ਫਿਰ ਡਿਊਟੀ ਉੱਪਰ ਤਾਇਨਾਤ ਜਿਹੜੇ ਮੁਲਾਜ਼ਮ ਨੇ ਉਹ ਵੀ ਲੰਗਰ ਇਹਨਾਂ ਕਿਸਾਨਾਂ ਦੇ ਲੰਗਰਾਂ ਦੇ ਵਿੱਚੋਂ ਹੀ ਛਕਦੇ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਉਹ ਸਭ ਕੁਝ ਬਿਆਨ ਕਰਦੀਆਂ ਨੇ ਕਿ ਜਿਹੜੇ ਇਹ ਅੰਦੋਲਨ ਦੇ ਲਈ ਸ਼ੁਰੂਆਤ ਕਰਦੇ ਨੇ, ਆਪਣੀਆਂ ਮੰਗਾਂ ਮਨਾਉਣ ਦੇ ਲਈ ਸ਼ੁਰੂਆਤ ਕਰਦੇ ਨੇ, ਤਾਂ ਉੱਥੇ ਹੀ ਇਸ ਨਾਲ ਲੰਗਰਾਂ ਦੇ ਵਿੱਚੋਂ ਲੋਕ ਜਿਹੜੇ ਦੂਰ ਦਰੇਡਿਓਂ ਪਹੁੰਚ ਕੇ ਲੰਗਰ ਪ੍ਰਸ਼ਾਦਾ ਵੀ ਜਿਹੜਾ ਉਹ ਛਕਦੇ ਨੇ। ਤਾਂ ਉਹਨਾਂ ਨਾਲ ਵੀ ਗੱਲਬਾਤ ਜਿਹੜੀ ਉਹ ਜ਼ਰੂਰ ਕਰਾਂਗੇ। ਤਾਂ ਕਹਾਂ ਸੇ ਆਏ ਹੋ ਆਪ?
जी, यूपी से।
यूपी से। यहाँ कोई किसी फैक्ट्री में काम करते हो?
जी, यहाँ बिजली प्लांट बनता है रेलवे का।
अच्छा, तो यहाँ पर आप किसानी आंदोलन में पहुंचे हो, है ना, प्रसादा वगैरह छक रहे हो, तो कैसा लगता है यहाँ पर आपको पहुंच के? किस
ठीक लग रहा है।
तो जिस तरीके से लोगों में लगता है कि किसान खालिस्तानी है, आतंकवादी है, तो आप इस पूरे सिनेरियो को किस तरीके देख रहे हैं? आपको लंगर भी छका रहे हैं यहाँ पर, तो आपको क्या कहना चाहते हैं इस
जी, हमारे लिए सब बराबर समान है।
तरीके से सरकारें कहती है, केंद्र सरकार कहती है कि जो किसान है, जो सरदार है, वो खालिस्तानी है, वो हमें से ऐसे ये नहीं है
नहीं, ये नहीं ना। हमारे हिसाब से तो हमको लग रहा है भाई किसान किसान होता है, हम भी किसान हैं एक। जी।
तो बिल्कुल बिल्कुल। जिस तरीके आप कहाँ से हैं?
यूपी।
तो आपको कैसा लगता है, आप भी यहाँ पर पहुँचे हैं, प्रसादा खाना खा रहे हैं, कैसे एक बार?
हमें सही।
सही लगता है। तो आपको किस तरीके देखते हैं, जिस तरीके से लोग कहते हैं खालिस्तानी है, आतंकवादी है, तो आपको क्या देखते हैं?
नहीं, आतंकवादी कोई नहीं है यहाँ पे, सब एक समान है।
कैसे हैं?
सब एक ही समान है।
सभी एक समान है। ਤਾਂ ਜਿਸ ਤਰੀਕੇ ਦੇ ਨਾਲ ਹੁਣ ਦੂਸਰੀ ਤਰਫ ਵੀ ਦੇਖੋਗੇ ਤਾਂ ਇਹ ਵੀ ਪ੍ਰਵਾਸੀ ਜਿਹੜੇ ਨੇ ਲੰਗਰ ਪ੍ਰਸ਼ਾਦਾ ਛਕ ਰਹੇ ਨੇ, ਚਾਹ ਇਸ ਲੰਗਰਾਂ ਤੋਂ ਪੀ ਰਹੇ ਨੇ। ਤਾਂ ਜਿਹੜੇ ਸਿੰਘ ਨੇ ਉਹ ਵੀ ਉਹਨਾਂ ਨਾਲ ਵੀ ਗੱਲਬਾਤ ਕਰਦੇ। ਬਾਬਾ ਜੀ, ਕਿਹੜੇ ਪਿੰਡੋਂ ਆਏ ਤੁਸੀਂ?
ਅਸੀਂ ਸਾਡਾ ਜ਼ਿਲ੍ਹਾ ਅੰਮ੍ਰਿਤਸਰ ਹੈ, ਤਹਿਸੀਲ ਅਜਨਾਲਾ, ਪਿੰਡ ਚਮਿਆਰੀ ਤੋਂ ਅਸੀਂ ਆ। 11 ਤਰੀਕ ਤੋਂ ਆਏ ਆ ਤੇ ਹੁਣ ਤੀਕਰ ਇੱਥੇ ਡਟੇ ਆ ਤੇ ਗਾਂਹ ਵੀ ਜਿੰਨਾ ਚਿਰ ਇਹ ਸੰਘਰਸ਼ ਖਤਮ ਨਹੀਂ ਹੁੰਦਾ, ਇਸੇ ਤਰ੍ਹਾਂ ਹੀ ਡਟੇ ਰਵਾਂਗੇ।
ਔਰ ਜਿਸ ਤਰੀਕੇ ਦੇ ਨਾਲ ਪ੍ਰਵਾਸੀ ਵੀ ਆ ਕੇ ਲੰਗਰ ਕਰਦੇ ਆ, ਪੁਲਿਸ ਵਾਲੇ ਵੀ ਪਹੁੰਚਦੇ ਆ, ਤਾਂ ਕੁਝ ਕਹਿ ਕੇ ਜਾਂਦੇ ਆ, ਕੁਝ ਗੱਲਬਾਤ ਕਰਦੇ, ਜਿਵੇਂ ਹੁਣ ਪ੍ਰਵਾਸੀ ਕਹਿ ਰਿਹਾ ਸੀ ਵੀ ਸਾਡੇ ਲਈ ਰੱਬ ਸਮਾਨ ਨੇ, ਸਾਡੇ ਵਾਸਤੇ ਸਾਰੇ ਇੱਕ ਸਮਾਨ ਨੇ, ਖਾਲਿਸਤਾਨੀ ਨਹੀਂ ਹੈ, ਅੱਤਵਾਦੀ ਨਹੀਂ ਹੈ, ਜਾਂ ਇਸ ਤਰੀਕੇ ਦਾ ਕੁਝ ਹੋਰ ਵੀ ਪ੍ਰਵਾਸੀ ਕਹਿ ਕੇ ਜਾਂਦੇ ਹੋਣ ਤੁਹਾਨੂੰ?
ਬਿਲਕੁਲ ਸੱਚੀ ਗੱਲ ਹੈ ਜੀ। ਸਾਡੇ ਪੰਜਾਬ ਪੁਲਿਸ ਦੇ ਵੀਰ ਵੀ ਰੋਜ਼ ਇੱਥੇ ਪ੍ਰਸ਼ਾਦਾ ਸਵੇਰੇ ਸ਼ਾਮ ਤਿੰਨ ਟਾਈਮ ਛਕਣ ਡੇ ਨੇ ਤੇ ਦੁਆਵਾਂ ਹੀ ਦੇ ਕੇ ਜਾਂਦੇ। ਪ੍ਰਵਾਸੀ ਵੀ ਆਉਂਦੇ ਨੇ, ਲੰਗਰ ਛਕ ਕੇ ਜਾਂਦੇ ਨੇ ਤੇ ਦੁਆਵਾਂ ਹੀ ਦੇ ਕੇ ਜਾਂਦੇ ਨੇ। ਉਹ ਖੱਟੜ ਸਰਕਾਰ ਦੀਆਂ ਗਲਤ ਨੀਤੀਆਂ ਨੇ ਜਿਹੜੀਆਂ ਸਾਨੂੰ ਅੱਤਵਾਦੀ, ਆਤੰਕਵਾਦੀ ਕਹਿੰਦੀਆਂ ਨੇ, ਉਹਦੀਆਂ ਬਹੁਤ ਹੀ ਮਾੜੀਆਂ ਨੀਤੀਆਂ ਨੇ।
ਬਾਬਾ ਜੀ, ਤੁਸੀਂ ਕਿਹੜੇ ਪਿੰਡ ਤੋਂ ਜੀ?
ਅਸੀਂ ਪਿੰਡ ਚਮਿਆਰੀ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੋਂ।
ਇੱਕ ਵਾਰ ਤਸਵੀਰਾਂ ਜ਼ਰੂਰ ਦਿਖਾਉਂਦੇ ਹਾਂ ਕਿ ਜਿਸ ਤਰੀਕੇ ਨਾਲ ਲੰਗਰ ਪ੍ਰਸ਼ਾਦਾ ਤਿਆਰ ਬਰ ਤਿਆਰ, ਔਰ ਜਿਹੜੇ ਨੌਜਵਾਨ ਨੇ ਜਾਂ ਫਿਰ ਜਿਹੜੇ ਪੁਲਿਸ ਮੁਲਾਜ਼ਮ ਨੇ ਔਰ ਦੂਜੇ ਪਾਸੇ ਜਿਹੜੇ ਪ੍ਰਵਾਸੀ, ਜਿਵੇਂ ਹੁਣ ਦੇਖ ਸਕਦੇ ਹੋ ਵੀ ਪ੍ਰਸ਼ਾਦਾ ਪਾਣੀ ਛਕਦੇ ਨੇ, ਲੰਗਰ ਜਿਹੜਾ ਉਹ ਛਕਦੇ ਨੇ। ਔਰ ਫਿਰ ਵੀ ਦੂਸਰੀ ਤਰਫ ਜਿੱਥੇ ਗੱਲ ਇਹ ਆਉਂਦੀ ਹੈ ਕਿ ਲੋਕ ਜਿਹੜੇ ਨੇ ਜਾਂ ਫਿਰ ਕੇਂਦਰ ਦੀਆਂ ਸਰਕਾਰਾਂ ਜਿਹੜੀਆਂ ਨੇ, ਉਹ ਲਗਾਤਾਰ ਕੇਂਦਰੀ ਏਜੰਸੀਆਂ ਵੀ ਜਿਸ ਤਰੀਕੇ ਨਾਲ ਕਿਸਾਨਾਂ ਦਾ ਕਹਿਣਾ ਹੈ ਕਿ ਉਹ ਆਤੰਕਵਾਦੀ ਕਹਿੰਦੀਆਂ ਔਰ ਆਤੰਕਵਾਦੀਆਂ ਕਹਿ ਕੇ ਸਾਨੂੰ ਪ੍ਰਦਰਸ਼ ਕਰਦੀਆਂ, ਔਰ ਕਿਸ ਤਰੀਕੇ ਦੇ ਹਾਲਾਤ ਨੇ ਕਿਸਾਨੀ ਅੰਦੋਲਨ ਦੇ, ਉਹ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਨਾਲ ਅੰਦੋਲਨ ਦੇ ਵਿੱਚ ਆਪਣੀਆਂ ਮੰਗਾਂ ਤਾਂ ਮਨਾ ਰਹੇ ਨੇ, ਆਪਣੀਆਂ ਮੰਗਾਂ ਦੇ ਲਈ ਬਾਰਡਰਾਂ ਦੇ ਉੱਪਰ ਡਟੇ ਨੇ, ਔਰ ਫਿਰ ਵੀ ਬਾਰਡਰਾਂ ਨਾਲ ਡਟ ਕੇ ਵੀ ਜਿਹੜਾ ਰੋਟੀ ਖਵਾ ਰਹੇ ਨੇ, ਪ੍ਰਸ਼ਾਦਾ ਲੰਗਰ ਲੋਕਾਂ ਨੂੰ ਛਕਾ ਰਹੇ ਨੇ। ਫਿਰ ਚਾਹੇ ਉਹ ਕੋਈ ਵੀ ਆ ਕੇ ਇੱਥੇ ਛਕ ਸਕਦਾ ਹੈ, ਜ਼ਰੂਰੀ ਨਹੀਂ ਕਿ ਉਹ ਕਿਸਾਨ ਹੋਵੇ ਜਾਂ ਫਿਰ ਕੋਈ ਪਿੰਡਾਂ ਦੇ ਵਿੱਚੋਂ ਆਇਆ ਕੋਈ ਨੌਜਵਾਨ ਹੋਵੇ। ਜੋ ਲਾਗੇ ਦੇ ਲੋਕ ਨੇ, ਪੁਲਿਸ ਮੁਲਾਜ਼ਮ ਨੇ, ਪ੍ਰਵਾਸੀ ਜਿਹੜੇ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਨੇ, ਸਾਰੇ ਇੱਥੇ ਆ ਕੇ ਲੰਗਰ ਛਕਦੇ ਨੇ, ਕਿਉਂਕਿ ਜਿਸ ਤਰੀਕੇ ਦਾ ਨਿਸ਼ਾਨ ਝੂਲਦੇ ਨੇ ਤਾਂ ਉਹ ਵੀ ਇਹੀ ਸਿਖਾਉਂਦਾ ਹੈ ਕਿ ਜਿਸੇ ਵੀ ਕਿਸੇ ਨੂੰ ਕੋਈ ਆਸਰਾ ਚਾਹੀਦਾ ਹੈ, ਕੋਈ ਓਟ ਚਾਹੀਦੀ ਹੈ, ਕੋਈ ਲੰਗਰ ਚਾਹੀਦਾ ਜਾਂ ਫਿਰ ਕਿਸੇ ਤਰੀਕੇ ਦੀ ਕੋਈ ਮਦਦ ਚਾਹੀਦੀ ਹੈ, ਉਹ ਇਸ ਝੰਡੇ ਦੇ ਥੱਲੇ ਆਵੇ ਔਰ ਸਾਡੇ ਨਾਲ ਗੱਲਬਾਤ ਕਰੇ। ਉਹਦਾ ਹਰੇਕ ਮਸਲਾ ਜਿਹੜਾ ਉਹ ਪੰਜਾਬੀ ਹੱਲ ਕਰਦਾ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਮਨਜੋਤ ਕੰਗ, Dainik Savera TV, Shambhu barrier.